ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਹੀ ਭੈਣ ਭਰਾ ਤੁਸੀਂ ਤੰਦਰੁਸਤ ਹੋਵੋਗੇ। ਜਿਵੇਂ ਕਿ ਤੁਹਾਨੂੰ ਦੱਸ ਦੇਵਾਂ ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਕੀ ਹੈ ਫੋਲੋ ਕਰ ਸਕਦੇ, ਸਬਸਕ੍ਰਾਈਬ ਕਰ ਸਕਦੇ ਹੋਗੇ। YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ Instagram ਤੇ ਫੋਲੋ ਕਰ ਲਓ। ਨਾਮ ਸੇਮ ਹੈ ਜੀ, Sewak info, ਠੀਕ ਹੈ ਜੀ। ਗੱਲ ਕਰਾਂਗੇ ਖੇਤੀਬਾੜੀ ਦੂਤ, ਠੀਕ ਹੈ ਜੀ, ਦੀ ਜਿਹੜੀ ਵੈਕੈਂਸੀ ਹੈਗੀਆਂ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਅੱਜ ਲਾਸਟ ਤਰੀਕ ਹੈ, ਉਹਦੇ ਬਾਰੇ ਗੱਲ ਕਰਾਂਗੇ ਕਿ ਜਿਹੜਾ ਫਾਰਮ ਭਰਨਾ ਕਿ ਨਹੀਂ ਰਹਿ ਗਿਆ, ਉਹ ਕਿਸ ਤਰ੍ਹਾਂ ਫਾਰਮ ਭਰ ਸਕਦੇ ਨੇ, ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਸਭ ਤੋਂ ਪਹਿਲਾਂ sarkaripost.com channel Google ਦੀ ਸਰਚ ਕਰ ਲਓ ਸਰਕਾਰੀ ਪੋਸਟਾਂ। ਉਸ ਤੋਂ ਬਾਅਦ ਕੀ ਤੁਸੀਂ ਦੇਖੋਗੇ, ਖੇਤੀ ਦੂਤ ਪੰਜਾਬ ਸੈਸ਼ਨ ਦੀ ਪੋਸਟ ਮਿਲ ਜਾਣੀ ਹੈ। ਇੱਥੇ ਜਾਣਾ ਜੀ ਤੁਸੀਂ ਆਨਲਾਈਨ ਅਪਲਾਈ ਤੇ। ਅਪਲਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਹੀ ਇੰਟਰਫੇਸ ਆ ਜਾਊਗਾ ਜੀ, ਠੀਕ ਹੈ। ਇੱਥੇ ਤੁਸੀਂ ਕੀ ਹੈ ਆਪਣਾ ਨਾਮ ਵਗੈਰਾ, ਫੋਨ ਨੰਬਰ, ਈਮੇਲ ਆਈਡੀ, ਐਡਰੈਸ ਸਾਰਾ ਭਰ ਦੇਣਾ ਜੀ। ਉਸ ਤੋਂ ਬਾਅਦ ਕੀ ਹੈ ਸਬਮਿਟ ਕਰੋਗੇ, ਨੈਕਸਟ ਕਰੋਗੇ। ਉਸ ਤੋਂ ਬਾਅਦ ਤੁਹਾਡੀ ਯੋਗਤਾ ਕੀ ਹੈ ਜੀ? 10ਵੀਂ ਪਾਸ, ਗ੍ਰੈਜੂਏਸ਼ਨ। ਉਸ ਤੋਂ ਬਾਅਦ, ਠੀਕ ਹੈ ਜੀ, ਜਿਹੜਾ ਤੁਹਾਡਾ ਐਕਸਪੀਰੀਅੰਸ, ਕੰਮ ਕਰਨ ਦਾ ਤਜਰਬਾ ਹੈਗਾ ਗਾ, ਉਹ ਤੁਸੀਂ ਹੈਗਾ ਗਾ ਤਾਂ ਲਿਖ ਦੋਗੇ ਕਿੱਥੇ ਕੀਤਾ, ਕੋਈ ਆਰਗੇਨਾਈਜੇਸ਼ਨ, ਕਿੰਨੇ ਟਾਈਮ ਤੋਂ ਜੀ, 1 ਸਾਲ, 2 ਸਾਲ। ਉਸ ਤੋਂ ਬਾਅਦ ਨੈਕਸਟ ਕਰਨ ਤੋਂ ਬਾਅਦ ਸਬਮਿਟ ਕਰਾਂਗੇ ਜੀ, ਠੀਕ ਹੈ ਜੀ। ਜੇਕਰ ਤੁਸੀਂ ਫਰੈਸ਼ਰ ਹੋ ਤਾਂ ਤੁਸੀਂ ਇੱਥੇ ਅਦਰਜ ਕਰਕੇ ਤੁਸੀਂ ਫਰੈਸ਼ਰ ਵੀ ਲਿਖ ਸਕਦੇ ਹੋਗੇ, ਠੀਕ ਹੈ ਜੀ। ਜਿਵੇਂ ਬਾਈ ਫਰੈਸ਼ਰ ਆ ਤਾਂ ਆਪਾਂ ਫਰੈਸ਼ਰ ਲਿਖ ਦਾਂਗੇ। ਉਸ ਤੋਂ ਬਾਅਦ ਤੁਸੀਂ ਕੀ ਇੱਥੇ ਸਬਮਿਟ ਕਰੋਗੇ ਤਾਂ ਇਸ ਤਰ੍ਹਾਂ ਤੁਹਾਡਾ ਫਾਰਮ ਆ ਦੇਖੋ ਸਬਮਿਟ ਹੋ ਚੁੱਕਿਆ ਹੈਗਾ, ਫਾਰਮ ਇੰਨਾ ਭਰਿਆ ਗਿਆ, ਠੀਕ ਹੈ ਜੀ। ਉਮੀਦ ਕਰਦਾ ਮੇਰੇ ਦੁਆਰਾ ਜਿਹੜੀ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਇਦਾਂ ਦੀ ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ। Thank you ਦੋਸਤੋ।